ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ ਤੇ Bebe de Rasoi ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ Bebe de Rasoi ਦੇ ਵਿੱਚ ਬਣਾਉਣ ਜਾ ਰਹੇ ਹਾਂਗੇ ਸਿਉਆਂ ਦਾ ਸੇਕ ਤੇ ਸਿਓ ਤੇ ਕੇਲੇ ਦਾ ਸੇਕ। ਸਿਓ ਜ਼ਿਆਦਾ ਲਵਾਂਗੇ ਕਿਉਂਕਿ ਇਹ ਸਿਉਆਂ ਦਾ ਸੇਕ ਆ ਤੇ ਕੇਲਾ ਆਪਾਂ ਇੱਕ ਲਵਾਂਗੇ ਤੇ ਨਾਲ ਆਪਾਂ ਲਵਾਂਗੇ ਛੇ ਸੱਤ ਆਪਾਂ ਲੈਤੇ ਨੇਗੇ ਕਾਜੂ ਤੇ 10-12 ਆਪਾਂ ਲੈਤੇ ਨੇ ਬਦਾਮ। ਤੇ ਪਹਿਲਾਂ ਆਪਾਂ ਸਿਓ ਚੀਰ ਲਈਏ, ਸਾਰੇ ਸਿਓ ਤਿੰਨੇ ਤੇ ਤਿੰਨੇ ਚੀਰ ਕੇ ਆਪਾਂ ਇਹਦੇ ਵਿੱਚ ਪਾ ਲਈਏ। ਤੇ ਸਾਰੇ ਦੇ ਸਾਰੇ ਸਿਓ ਚੀਰ ਕੇ ਆਪਾਂ ਇਹਦੇ ਵਿੱਚ ਪਾ ਲਈਏ ਭੈਣੇ ਜੱਗ ਦੇ, ਤੇ ਜੱਗ 'ਚ ਪਾ ਕੇ ਤੇ ਫਿਰ ਆਪਾਂ ਇਹਨੂੰ ਗ੍ਰਾਈਂਡਰ ਕਰਾਂਗੇ। ਸਾਰਾ ਸਮਾਨ ਨੂੰ ਇਕੱਠੇ ਨੂੰ ਗ੍ਰਾਈਂਡਰ ਕਰ ਲਾਂਗੇ। ਤੇ ਆਪਾਂ ਇਹਦੇ ਵਿੱਚ ਖੰਡ ਤਾਂ ਭੈਣੇ ਨਾ ਬਰਾਬਰ ਜੀ ਪਾਉਣੀ ਹੈਗੀ, ਕਿਉਂਕਿ ਸਿਓ ਵੀ ਮਿੱਠਾ ਹੁੰਦਾ ਗਾ, ਕੇਲਾ ਵੀ ਮਿੱਠਾ ਹੁੰਦਾ ਗਾ। ਤੇ ਮਿੱਠਾ ਜਿਹੜੀਆਂ ਭੈਣਾਂ ਲਗਾਤਾਰ ਦੇਖਦੀਆਂ ਆਉਂਦੀਆਂ ਨੇ ਤੇ ਉਹਨਾਂ ਭੈਣਾਂ ਨੂੰ ਪਤਾ ਹੀ ਆ ਵੀ ਮਿੱਠਾ ਅਸੀਂ ਬਹੁਤ ਘੱਟ ਖਾਂਦੇ ਆਂਗੇ। ਤੇ ਇਸ ਲਈ ਭੈਣੇ ਮਿੱਠੇ ਤੋਂ ਥੋੜ੍ਹਾ ਜਿਹਾ ਪਰਹੇਜ਼ ਹੀ ਰੱਖਦੇ ਆ ਖੰਡ ਤੋਂ। ਤੇ ਜਿਹੜੀ ਚੀਜ਼ ਬਗੈਰ ਸਰਦਾ ਨਹੀਂ, ਮਿੱਠਾ ਪਾਏ ਬਗੈਰ, ਉਹ ਤਾਂ ਚੀਜ਼ ਚੱਲ ਆਪਾਂ ਨੂੰ ਜ਼ਰੂਰੀ ਹੈ ਨਾ ਪਾਉਣਾ ਮਿੱਠਾ ਥੋੜ੍ਹਾ ਬਹੁਤਾ। ਤੇ ਜਿਹਦੇ ਬਗੈਰ ਸਰਦਾ ਉਹਦੇ ਨਾਲ ਆਪਾਂ ਸਾਰ ਵੀ ਲੈਂਦੇ ਹੈਗੇ। ਤੇ ਹੁਣ ਭੈਣੇ ਆਪਣੇ ਇਹ ਜਿਹੜਾ ਸਿਉਆਂ ਦਾ ਸੇਕ ਆ, ਇਹ ਆਪਣੇ ਸਰੀਰ ਦੇ ਲਈ ਬਹੁਤ ਹੈਲਥੀ ਹੁੰਦਾ ਗਾ ਤੇ ਬਹੁਤ ਵਧੀਆ ਹੁੰਦਾ। ਆਪਣੇ ਬੱਚਿਆਂ ਨੂੰ ਘਰੇ ਬਣਾ ਕੇ ਦਿਆ ਕਰੋ। ਤੇ ਪਿਓਰ ਸੇਕ ਤਾਂ ਭੈਣੇ ਆਪਾਂ ਘਰੇ ਹੀ ਬਣਾ ਸਕਦੇ ਆਂਗੇ, ਤੇ ਬਾਹਰ ਤਾਂ ਨਹੀਂ ਸੇਕ ਇੰਨੇ ਵਧੀਆ ਮਿਲਦੇ ਕਿ ਆਪਾਂ ਨੂੰ। ਉੱਥੇ ਤਾਂ ਭੈਣੇ ਖੰਡ ਵਾਲਾ ਪਾਣੀ ਵਿੱਚ ਪਾ ਕੇ ਬਹੁਤ ਸਾਰਾ ਆਪਾਂ ਨੂੰ ਸੇਕ ਬਣਾ ਕੇ ਦੇ ਦਿੰਦੇ ਨੇਗੇ। ਤੇ ਸਿਓ ਵੀ ਤੁਸੀਂ ਵਧੀਆ ਕੁਆਲਿਟੀ ਦੇ ਲਿਓ, ਤੇ ਸਿਓ ਤਾਂ ਸਾਡੇ ਵਧੀਆ ਨੇਗੇ, ਤੇ ਵਿੱਚੋਂ ਦੇਖ ਕੇ ਚੀਰ ਲਿਆ ਕਰੋ। ਤੇ ਵੈਸੇ ਸਿਓ ਤਾਂ ਅੱਜ ਕੱਲ੍ਹ ਤਾਂ ਵਧੀਆ ਹੀ ਆਉਂਦੇ ਨੇਗੇ। ਤੇ ਜਿਹੜੀ ਚੀਜ਼ ਭੈਣੇ ਘਰੇ ਬਣਾ ਕੇ ਆਪਾਂ ਪੀ ਲਈਏ, ਖਾ ਲਈਏ, ਉਹ ਚੀਜ਼ ਸਭ ਤੋਂ ਬਿਹਤਰ ਵਾ। ਤੇ ਭੈਣੇ ਥੋੜ੍ਹੀ ਜਿਹੀ ਗਰਮੀ ਤਾਂ ਜ਼ਰੂਰ ਵਾ, ਪਰ ਜਿਹੜੀ ਚੀਜ਼ ਫਿਰ ਖਾਣੀ ਹੈ ਫਿਰ ਉਹਦੇ ਲਈ ਕੋਈ ਗਰਮੀ ਨਹੀਂ ਦੇਖਣਾ ਪੈਂਦਾ ਹੈ ਨਾ, ਸਾਰਾ ਕੁਛ ਹੀ। ਤੇ ਫਿਰ ਉਹ ਚੀਜ਼ ਆਪਾਂ ਘਰੇ ਪਿਓਰ ਬਣਾਉਣੀ ਬਣਾਉਣੀ ਹੈਗੀ। ਤੇ ਉੱਥੇ ਵੀ ਤਾਂ ਆਪਣੇ ਬੱਚੇ ਪੈਸੇ ਲਾ ਕੇ ਆਉਂਦੇ ਨੇ ਭੈਣੇ, ਤੇ ਉਹ ਨਾਲੇ ਭੈਣੇ ਵਧੀਆ ਨਹੀਂ ਹੁੰਦਾ ਗਾ, ਤੁਹਾਨੂੰ ਪਤਾ ਹੀ ਆ ਹੈ ਨਾ। ਤੇ ਉਹ ਤਾਂ ਇੱਕ ਖੰਡ ਹੀ ਹੁੰਦੀ ਆ ਬਸ। ਤੇ ਇਹ ਸਿਓ ਲਿਆ ਕੇ ਘਰੇ ਬਣਾ ਲਿਆ ਕਰੋ। ਤੇ ਬਿਮਾਰ ਆ ਕੋਈ ਆਪਣਾ, ਉਹਦੇ ਵਾਸਤੇ ਵੀ ਤੇ ਬਹੁਤ ਵਧੀਆ ਇਹ ਘਰੇ ਬਣਾ ਕੇ ਦੇਵੋ। ਇੱਕ ਆਪਾਂ ਭੈਣੇ ਕੇਲਾ ਪਾ ਲਿਆ ਤੇ ਨਾਲ ਹੀ ਆਪਾਂ ਆਹ ਪਾ ਲਾਂਗੇ ਬਦਾਮ ਤੇ ਕਾਜੂ। ਤੇ ਹੁਣ ਆਪਾਂ ਥੋੜ੍ਹਾ ਜਿਹਾ ਭੈਣੇ ਇਹਦੇ ਵਿੱਚ ਪਾ ਲਾਂਗੇ ਦੁੱਧ, ਥੋੜ੍ਹਾ ਜਿਹਾ ਪਾਵਾਂਗੇ ਹਜੇ ਆਪਾਂ, ਬਾਅਦ 'ਚ ਦੁੱਧ ਪਾਵਾਂਗੇ ਆਪਾਂ। ਹਜੇ ਤਾਂ ਇਕੱਲਾ ਗ੍ਰਾਈਂਡਰ ਕਰਨ ਲਈ ਥੋੜ੍ਹਾ ਜਿਹਾ ਦੁੱਧ ਪਾਇਆ। ਤੇ ਦੋ ਕੁ ਪੀਸ ਆਪਾਂ ਪਾ ਦਾਂਗੇ ਆਪਣੀ ਬਰਫ਼ ਦੇ ਜੰਮੇ ਹੋਏ। ਆ ਦੇਖੋ ਪੀਸ ਇਸ ਤਰ੍ਹਾਂ ਦੇ ਨੇ ਠੰਡਾ ਹੋਣ ਦੇ ਲਈ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡਰ ਕਰ ਲਾਂਗੇ।
ਆ ਦੇਖੋ ਭੈਣੇ, ਆਪਾਂ ਥੋੜਾ ਜਿਹਾ ਨਾ ਆਹ ਗ੍ਰਾਈਂਡਰ ਕਰ ਲਿਆ ਤੇ ਹੁਣ ਆਪਾਂ ਇਹ 'ਚ ਦੋ ਪੀਸ ਹੋਰ ਬਰਫ਼ ਦੇ ਪਾਤੇ। ਤੇ ਕਿਉਂਕਿ ਆਪਣਾ ਦੁੱਧ ਜ਼ਿਆਦਾ ਠੰਡਾ ਨਹੀਂ ਹੈਗਾ ਗਾ ਤੇ ਕੇਲੇ ਸਿਓ ਵੀ ਆਪਣੇ ਫਰਿੱਜ 'ਚ ਨਹੀਂ ਸੀ ਲਾਏ ਹੋਏ, ਇਹ ਵੀ ਬਾਹਰ ਹੀ ਸੀਗੇ। ਤੇ ਇਸ ਲਈ ਆਪਣੇ ਬੱਚੇ ਥੋੜਾ ਜਿਹਾ ਯਾਨੀ ਕਿ ਜ਼ਿਆਦਾ ਠੰਡਾ ਪੀ ਕੇ ਖੁਸ਼ ਨੇਗੇ, ਤੇ ਇਸ ਲਈ ਫਿਰ ਆਪਾਂ ਨੂੰ ਇਹ ਪੀਸ ਚਾਰ ਪਾਉਣੇ ਪਏ ਨੇ ਹੁਣ ਇਹਦੇ ਵਿੱਚ ਬਰਫ਼ ਦੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਖੰਡ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀ ਖੰਡ ਆਪਾਂ, ਬਹੁਤ ਥੋੜੀ ਖੰਡ ਪਾਉਣੀ ਆਪਾਂ। ਸਿਰਫ ਭੈਣੇ ਇੱਕ ਚਮਚਾ ਛੋਟਾ ਖੰਡ ਦਾ ਪਾਉਣਾ ਆਪਾਂ, ਸਿਰਫ ਇੱਕ ਚਮਚਾ ਬਸ। ਇਹ 'ਚ ਵੀ ਰੱਖ ਲਈ ਮੈਂ, ਜ਼ਿਆਦਾ ਨਹੀਂ ਪਾਈ। ਆਪਾਂ ਨੇ ਆਪਣੀ ਕੀਵੀ ਦੇ ਜੂਸ ਦੀ ਬੋਤਲ ਲਿਆਂਦੀ ਹੋਈ ਹੈਗੀ ਤੇ ਇਹ ਤੁਸੀਂ ਕੀਵੀ ਫਰੈਸ਼ ਵੀ ਲਿਆ ਕੇ ਪਾ ਸਕਦੇ ਹੋਗੇ। ਤੇ ਆਪਣੇ ਇਹ ਕੀਵੀ ਦੇ ਜੂਸ ਦੀ ਬੋਤਲ ਲਿਆਂਦੀ ਹੋਈ ਆ, ਆਪਾਂ ਇਹ ਪਾ ਲੈਣੇ ਹੁੰਦੇ ਆ ਥੋੜਾ ਜਿਹਾ ਵਿੱਚ। ਇਹਦੇ 'ਚ ਇਹ ਸਾਲਟ ਸਾਰਾ ਕੀਵੀ ਦਾ ਹੀ ਆ, ਬਹੁਤ ਗਾੜਾ ਗਾੜਾ ਗਾ ਇਹ, ਤੇ ਥੋੜਾ ਜਿਹਾ ਵਿੱਚ ਪਾ ਲਵੇ ਤੇ ਇਹਦੇ ਨਾਲ ਹੋਰ ਟੇਸਟੀ ਬਣ ਜਾਂਦਾ ਆਪਣਾ ਜੂਸ। ਤੇ ਹੁਣ ਆਪਾਂ ਲਵਾਂਗੇ ਇੱਕ ਕੱਪ ਦੁੱਧ ਦਾ, ਇੱਕ ਕੱਪ ਆਪਾਂ ਲਵਾਂਗੇ ਦੁੱਧ ਦਾ। ਪਹਿਲਾਂ ਆਪਾਂ ਇਹਦੇ ਥੋੜਾ ਦੁੱਧ ਪਾਵਾਂਗੇ, ਕੱਪ ਦੇ ਵਿੱਚੋਂ ਰੱਖ ਲਾਂਗੇ, ਬਾਅਦ ਚ ਆਪਾਂ ਇਹਨੂੰ ਅਲੱਗ ਪਾ ਲਾਂਗੇ। ਦੇਖੋ ਭੈਣੇ, ਆਪਣਾ ਜੂਸ ਬਣ ਕੇ ਬਿਲਕੁਲ ਰੈਡੀ ਆ। ਤੇ ਆਪਾਂ ਹਾਂ ਇਸ ਤਰ੍ਹਾਂ ਹੱਥ ਦੀ ਮਦਦ ਦੇ ਨਾਲ ਸਾਰਾ ਵਿੱਚੋਂ ਲਾਹ ਲਾਂਗੇ, ਕਿਉਂਕਿ ਭੈਣੇ ਸਾਰਾ ਜੂਸ ਹੀ ਆ ਇਹ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਹੋਰ ਪਾ ਲਈਏ, ਜਿਹੜਾ ਆਪਾਂ ਕੱਪ ਦੁੱਧ ਲੈਤਾ ਸੀਗਾ। ਤੇ ਹੁਣ ਇਹਨੂੰ ਸਾਰੇ ਨੂੰ ਮਿਕਸ ਕਰ ਲਈਏ। ਦੇਖੋ ਕਿੰਨਾ ਗਾੜਾ ਗਾੜਾ ਪਿਓਰ ਜੂਸ ਬਣਿਆ ਘਰ ਦਾ ਤੇ ਸਾਰਾ ਕੁਝ ਭੈਣੇ। ਤੇ ਇਸ ਤਰ੍ਹਾਂ ਦਾ ਆਪਾਂ ਨੂੰ ਕਿੱਥੇ ਮਿਲਦਾ ਸ਼ਹਿਰਾਂ ਦੇ ਵਿੱਚ, ਤੇ ਪੈਸੇ ਆਪਣੇ ਬੱਚੇ ਦੁੱਗਣੇ ਲਾ ਆਉਂਦੇ ਨੇ। ਇਹਨਾਂ ਲਈ ਬੱਚਿਆਂ ਨੂੰ ਭੈਣੇ ਵੱਧ ਤੋਂ ਵੱਧ ਇਹੀ ਕਿਹਾ ਕਰੋ ਵੀ ਘਰੇ ਦੱਸੋ ਕਿਹੜੀ ਚੀਜ਼ ਖਾਣੀ ਪੀਣੀ ਆ, ਤੁਹਾਨੂੰ ਅਸੀਂ ਘਰੇ ਬਣਾ ਕੇ ਦਿੰਨੇ ਆਂਗੇ। ਤੇ ਤੁਸੀਂ ਉਹੀ ਚੀਜ਼ ਭੈਣੇ ਘਰੇ ਬੱਚਿਆਂ ਨੂੰ ਬਣਾ ਕੇ ਦਿਆ ਕਰੋ, ਨਾਲੇ ਤਾਂ ਆਪਣੇ ਪੈਸੇ ਦੀ ਬਚਤ ਤੇ ਨਾਲੇ ਭੈਣੇ ਬੱਚਿਆਂ ਨੂੰ ਪਿਓਰ ਚੀਜ਼ ਮਿਲਦੀ ਆ। ਦੇਖੋ ਭੈਣੇ, ਆਪਾਂ ਗਲਾਸ ਦੇ ਵਿੱਚ ਪਾ ਲਿਆ ਤੇ ਦੋ ਤਿੰਨ ਗਲਾਸ ਆਪਣੇ ਹਜੇ ਹੋਰ ਬਚ ਗਏ। ਤੇ ਇਹ ਭੈਣੇ ਪੂਰਾ ਜ਼ਿਆਦਾ ਹੀ ਆਪਣਾ ਯਾਨੀ ਕਿ ਵਧੀਆ ਬਣਿਆ ਗਾ ਤੇ ਤਾਕਤਵਰ ਚੀਜ਼ ਬਣੀ ਆ ਇਹ। ਤੇ ਆਪਣੇ ਬੱਚੇ ਪੀਣਗੇ ਤੇ ਉਹਨਾਂ ਨੂੰ ਤਾਕਤ ਮਿਲੂਗੀ। ਤੇ ਸ਼ਹਿਰਾਂ ਤੇ ਜੂਸ ਦੇ ਨਾਲੋਂ ਭੈਣੇ ਘਰੇ ਜੂਸ ਬਣਾਵੋ, ਸਭ ਤੋਂ ਬਿਹਤਰ ਵਾ।
ਤੇ ਭੈਣੇ, ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰਾ ਚੈਨਲ ਬੇਬੇ ਦੀ ਰਸੋਈ ਨੂੰ ਸਬਸਕ੍ਰਾਈਬ ਕਰੋ। ਤੇ ਭੈਣੇ, ਹੋਰ ਕੀ ਕਿਸ ਚੀਜ਼ ਦਾ ਤੁਹਾਨੂੰ ਜੂਸ ਚਾਹੀਦਾ, ਆਪਾਂ ਉਹੀ ਜੂਸ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਕਿਉਂਕਿ ਭੈਣੇ, ਬਹੁਤੀਆਂ ਭੈਣਾਂ ਇਹੋ ਜਿਹੀਆਂ ਵੀ ਹੈਗੀਆਂ ਨੇ ਪਿੰਡਾਂ ਦੇ ਵਿੱਚ, ਜਿਨ੍ਹਾਂ ਭੈਣਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਜੂਸ ਕਾਸ ਕਾਸ ਦਾ ਬਣਾ ਸਕਦੇ ਆਂਗੇ। ਤੇ ਬਹੁਤ ਮੇਰੀਆਂ ਭੈਣਾਂ ਇਸ ਤਰ੍ਹਾਂ ਦੀਆਂ ਨੇਗੀਆਂ। ਤੇ ਤੁਸੀਂ ਭੈਣੇ ਹਰ ਚੀਜ਼ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ ਵੀ ਕਿਹੜੀ ਚੀਜ਼ ਦੀ ਤੁਹਾਨੂੰ ਰੈਸਪੀ ਚਾਹੀਦੀ ਹੈ, ਆਪਾਂ ਉਹੀ ਦੇਵਾਂਗੇ। ਤੇ ਠੀਕ ਆ ਭੈਣੇ, ਹੁਣ ਮਿਲਦੇ ਹਾਂ ਆਪਾਂ ਕਿਸੇ ਨਵੀਂ ਰੈਸਪੀ ਦੇ ਨਾਲ। ਤੇ ਆਪਣੀ ਵੀਡੀਓ ਸਵੇਰੇ 9 ਵਜੇ ਆਉਂਦੀ ਹੈ ਡੇਲੀ, ਹਰ ਰੋਜ਼ ਸਵੇਰੇ 9 ਵਜੇ ਆਪਣੀ ਵੀਡੀਓ ਆ ਜਾਂਦੀ ਹੈ ਭੈਣੇ। ਸਵੇਰੇ 9 ਵਜੇ ਡੇਲੀ ਆਪਣੀ ਵੀਡੀਓ ਨੂੰ ਦੇਖਿਆ ਕਰੋ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਭੈਣੇ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਚੰਗਾ ਭੈਣੇ, ਸਤਿ ਸ੍ਰੀ ਅਕਾਲ।